ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਵਿੱਚ ਨਵੇਂ ਬੱਸ ਸਟੈਂਡ ਦੇ ਨੇੜੇ ਇੱਕ ਬਹੁਤ ਭਿਆਨਕ ਹਾਦਸਾ ਹੋ ਗਿਆ। ਹਾਦਸਾ ਇਵੇਂ ਹੋਇਆ ਕਿ ਇੱਕ ਖੜੀ ਗੱਡੀ ਨੂੰ ਚਪੇਟ ਦੇ ਵਿੱਚ ਲੈ ਲਿਆ ਇੱਕ ਟਰਾਲੇ ਨੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਦਿਨਾਂ ਤੋਂ ਇਹ ਟਰਾਲੇ ਲਗਾਤਾਰ ਐਕਸੀਡੈਂਟ ਕਰਦੇ ਹੋਏ ਨਜ਼ਰ ਆ ਰਹੇ ਨੇ। ਮਿੱਟੀ ਵਾਲੀਆਂ ਟਿੱਪਰਾਂ, ਟਰਾਲੇ ਜਿਹੜੇ ਆਪਾਂ ਕਹਿ ਸਕਦੇ ਹਾਂ, ਹੁਣ ਤੱਕ ਅਸੀਂ 2 ਤੋਂ 3 ਐਕਸੀਡੈਂਟ ਤੁਹਾਨੂੰ ਗੁਰਦਾਸਪੁਰ ਦੇ ਵਿੱਚ ਦਿਖਾ ਚੁੱਕੇ ਹਾਂ, ਜਿਹੜੇ ਕਿ ਟਰਾਲਿਆਂ ਦੁਆਰਾ ਕੀਤੇ ਜਾਂਦੇ ਨੇ। ਤੇ ਹੁਣ ਵੀ ਜਿਹੜਾ ਆ ਇੱਕ ਖੜੀ ਗੱਡੀ ਨੂੰ ਜਿਹੜਾ ਆ ਉਹ ਇਸ ਟਰਾਲੇ ਨੇ ਠੋਕ ਦਿੱਤਾ। ਜਦੋਂ ਗੱਲਬਾਤ ਕੀਤੀ ਗਈ ਗੱਡੀ ਦੇ ਮਾਲਕ ਨਾਲ ਤੇ ਜਿਹੜੀ ਵਿੱਚ ਗੱਡੀ ਦੇ ਵਿੱਚ ਲੇਡੀ ਬੈਠੀ ਹੋਈ ਸੀ, ਉਹਨੇ ਦੱਸਿਆ ਕਿ ਐ ਲੱਗਦਾ ਕਿ ਡਰਾਈਵਰ ਨੇ ਕੁਝ ਨਸ਼ਾ ਕੀਤਾ ਹੋਵੇ ਤੇ ਨਸ਼ਾ ਕਰਕੇ ਟਰਾਲਾ ਚਲਾ ਰਿਹਾ ਹੋਵੇ। ਡਰਾਈਵਰ ਦੀਆਂ ਅੱਖਾਂ ਤੋਂ ਪਤਾ ਲੱਗਦਾ ਸੀ ਕਿ ਉਹਨੇ ਕੁਝ ਖਾਧਾ ਹੋਵੇ ਤੇ ਉਸਨੇ ਸਿੱਧਾ ਲਿਆ ਕੇ ਸਾਡੀ ਗੱਡੀ ਦੇ ਵਿੱਚ ਟਰਾਲਾ ਠੋਕ ਦਿੱਤਾ ਤੇ ਧੂ ਕੇ ਖੜੀ ਗੱਡੀ ਨੂੰ ਕਿੰਨੀ ਦੂਰ ਤੱਕ ਜਿਹੜਾ ਆ ਉਹ ਲੈ ਆਂਦਾ। ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਜਿਹੜਾ ਆ ਉਹ ਗੱਡੀ ਦਾ ਨੁਕਸਾਨ ਵੀ ਹੋ ਜਾਂਦਾ ਆ ਤੇ ਦੂਸਰੇ ਪਾਸੇ ਜਿਹੜੀ ਸੜਕ ਸੁਰੱਖਿਆ ਫੋਰਸ ਆ ਉਹ ਵੀ ਪਹੁੰਚ ਜਾਂਦੀ ਹੈ ਤੇ ਆਣ ਕੇ ਜਿਹੜਾ ਆ ਉਹਨਾਂ ਨੇ ਬਣਦੀ ਕਾਰਵਾਈ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ। ਤੁਹਾਨੂੰ ਦੱਸ ਦਈਏ ਕਿ ਮੌਕਾ ਦੇਖ ਕੇ ਉਹਨਾਂ ਨੇ ਜਿਹੜਾ ਆ ਕੀ ਕਿਹਾ, ਉਹ ਵੀ ਗੱਲ ਕਰਾਂਗੇ, ਨਾਲ ਦੀ ਨਾਲ ਗੱਡੀ ਵਾਲਿਆਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ।
ਸ਼ਕੁੰਤਲਾ ਦੇਵੀ।
ਕਿੱਥੇ ਦੇ ਰਹਿਣ ਵਾਲੇ ਹੋ?
ਪੁੱਡਾ ਕਲੋਨੀ, ਬਟਾਲਾ ਰੋਡ ਤੋਂ।
ਕੀ ਕੀ ਹਾਦਸਾ ਹੋਇਆ ਜੀ?
ਸਰ, ਆਪਾਂ ਐਕਚੁਅਲੀ ਕਿਸੇ ਦੀ ਵੇਟ ਕਰਨੀ ਸੀ, ਆਪਾਂ ਬਟਾਲੇ ਜਾਣਾ ਸੀ ਤੇ ਆਪਾਂ ਸਰਨੇ ਤੋਂ ਕੋਈ ਆ ਰਹੇ ਸੀ, ਉਹਨਾਂ ਦੀ ਵੇਟ ਕਰਨ ਵਾਸਤੇ ਇੱਥੇ ਖੜੇ ਸੀ।
ਉਹਦੀ ਸਾਈਡ ਤੇ ਰੋਕਿਆ ਸੀਗਾ ਤੁਸੀਂ?
ਤੇ ਆਪਾਂ ਸਾਈਡ ਤੇ ਖੜੇ ਹੈਗੇ ਆ, ਆਪਾਂ ਇੱਕ ਸਾਈਡ ਤੇ ਕੀਤਾ ਹੈਗਾ, ਇੱਥੇ ਚੌਂਕ ਆ, ਸਾਨੂੰ ਪਤਾ, ਆਪਾਂ ਥੋੜੀ ਅੱਗੇ ਗੱਡੀ ਲਿਆ ਕੇ ਰੱਖੀ ਹੈਗੀ। ਇਹਨਾਂ ਨੇ ਦੂਸਰੀ ਸਾਈਡ ਨੂੰ ਜਾਣਾ ਸੀ, ਇਹਨਾਂ ਨੇ I don't know ਕੀ ਕੀਤਾ ਹੈ, ਇਹ ਨਸ਼ਾ ਕੀਤਾ ਹੋਇਆ ਸੀ, ਆਈਜ਼ ਇਹਨਾਂ ਦੀਆਂ ਬੰਦ ਸੀ। ਜਦੋਂ ਆਪਾਂ ਸਾਡੀ ਗੱਡੀ ਨੂੰ ਪੂਰੀ ਨੂੰ ਰਗੜ ਕੇ ਅੱਗੋਂ ਤੱਕ ਲਾ ਕੇ, ਔਰ ਸਾਡੀ ਗੱਡੀ ਖੁਦ ਦੇਖੋ ਤੁਸੀਂ, ਉਹਨੂੰ ਟਰਨ ਕਰਤੀ ਹੈਗੀ ਹੈ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ?
ਸਰ, ਪੂਰੀ 100% ਗੱਡੀ ਡੈਮੇਜ ਆ, ਉਹ ਤੁਸੀਂ ਦੇਖੋ ਉੱਥੇ ਸਾਨੂੰ ਸਾਡੀ ਪੂਰੀ ਗੱਡੀ ਕਹਿੰਦੇ ਆ ਜਿਹੜੀ ਹੈਗੀ ਆ, ਅਕੋਰਡਿੰਗ ਟੂ ਲਾ ਜਿਹੜੀ ਹੈਗੀ ਆ, ਉਹਨੂੰ ਪੂਰੀ ਪਨਿਸ਼ਮੈਂਟ ਦਿੱਤੀ ਜਾਏ, ਸਾਡੀ ਪੂਰੀ ਗੱਡੀ ਦਾ ਖਰਚਾ ਦਿੱਤਾ।
ਕੀ ਮੰਗ ਕਰਦੇ ਹੋ ਤੁਸੀਂ? ਪੁਲਿਸ ਦੇ ਅਧਿਕਾਰੀ ਆਏ ਇੱਥੇ ਕੋਈ?
ਹਾਂਜੀ, ਆ ਗਏ ਹੈਗੇ।
ਉਹਨਾਂ ਨੇ ਕੀ ਕਿਹਾ ਜੀ?
ਸਰ, ਉਹਨਾਂ ਨੇ ਆਏ ਹੈਗੇ ਆ, ਉਹ ਦੇਖਦੇ ਪਏ ਆ ਹੁਣ ਕਹਿ ਰਹੇ ਨੇ।
कुमार।
कहाँ से आए हो?
बिहार से।
हैं?
बिहार से।
बिहार से। किधर को जाना था?
है?
कहाँ को जाना था आपने?
इधर ही काम करते हैं कंपनी में।
नहीं नहीं, गाड़ी कहाँ लेकर जा रहे थे आप?
खाली करने गए।
तो जो एक्सीडेंट किया, पीछे से हिट किया, इसका क्या कारण है? क्या हुआ ये?
सर, तनिक उधर घुमाने में गड़बड़ा गए थे, वही बात है।
तो गाड़ी पूरी टोटल लॉस्ट हो गई, उसका क्या करना अभी?
मालिक कौन है आपके?
उधर है सर।
हैं?
उधर।
नहीं, नाम क्या है मालिक का?
है?
आप गाड़ी चलाते हो, मालिक कौन है गाड़ी का?
मालिक को सर नहीं याद है।
लाइसेंस है तेरा?
हाँ।
है तो मालिक कहाँ के रहने वाले हैं?
ये सर नहीं याद है मालिक का।
हाँ?
मालिक का याद नहीं है सर।
आपने कुछ खाया है? आपको याद ही नहीं है? आपको याद ही नहीं है, मालिक का नहीं पता। तनख्वाह कहाँ से लेते हो?
वो सर कंपनी में से आता है।
क्या कंपनी का नाम क्या है?
हम्म।
कंपनी का नाम क्या है? भाई, मैं पूछ रहा हूँ, कंपनी का नाम क्या है?
उधर सर, मेरा उधर है सर।
अरे यार, इसको पता ही नहीं। ਹਾਂਜੀ ਸਰ, ਦੱਸ ਦਿਓ ਕਿ ਇਹ ਕੀ ਮਸਲਾ ਹੋਇਆ ਤੇ ਕਦੋਂ ਦਾ ਇਨਸੀਡੈਂਟ ਹੈਗਾ ਜੀ ਇਹ?
ਅਸੀਂ ਜੀ ਸੜਕ ਸੁਰੱਖਿਆ ਫੋਰਸ ਬੱਬਰੀ ਨਾਕੇ ਤੋਂ ਘਰੋਟਾ ਮੋੜ ਤੇ ਇੱਥੇ ਅਸੀਂ ਰਾਹਗੀਰ ਤੋਂ ਪਤਾ ਲੱਗਾ ਸੀਗਾ ਵੀ ਇੱਕ ਟਿੱਪਰ ਦਾ ਤੇ ਕਾਰ ਦਾ ਜਿਹੜਾ ਉਹ ਐਕਸੀਡੈਂਟ ਹੋਇਆ ਆਪਣੇ ਘਰਾਲਾ ਮੋੜ ਦੇ ਬਾਈਪਾਸ ਤੇ ਬੱਸ ਸਟੈਂਡ ਦੇ ਨੇੜੇ। ਅਸੀਂ ਆ ਕੇ ਵੇਖਿਆ ਵਾ ਤੇ ਉਹ ਕਾਰ ਤੇ ਵਿੱਚ ਲੇਡੀ ਜੀ ਇੱਕ ਤੇ ਇੱਕ ਉਹਨਾਂ ਦਾ ਬੇਟਾ ਸੀ, ਉਹ ਚਲਾ ਰਿਹਾ ਸੀਗਾ, ਚਲਾ ਵੀ ਨਹੀਂ ਰਹੇ, ਖਲੋਤੇ ਸੀਗੇ, ਉਹ ਕਿਹਦੀ ਉਡੀਕ ਕਰ ਰਹੇ ਸੀਗੇ।
ਅੱਛਾ।
ਉਹਨਾਂ ਨੇ ਜਾਣਾ ਸੀਗਾ ਸਤਸੰਗ ਤੇ ਕਿਤੇ ਤੇ ਉਹ ਇੱਕ ਟਿੱਪਰ ਵਾਲਾ ਆਇਆ, ਉਹਨੇ ਜਾਣਾ ਤੇ ਹੈਗਾ ਸੀ ਮੁਕੇਰੀਆਂ ਨੂੰ, ਇਹਨੇ ਅੰਮ੍ਰਿਤਸਰ ਵੱਲ ਨੂੰ ਰੂਟ ਨੂੰ ਮੋੜ ਲਈ ਹੈ ਬੱਸ ਤੇ ਇਹਨਾਂ ਦੇ ਵਿੱਚ ਲਿਆ ਕੇ ਉਹਨੇ ਹਿੱਟ ਕੀਤੀ ਆ, ਜੋ ਇਹ ਵੀ ਬਹੁਤ ਹੀ ਬਚਾਅ ਹੋ ਗਿਆ ਇਹਨਾਂ ਦਾ ਵੀ ਬੜਾ ਬਹੁਤ ਕਿਸਮਤ ਨਾਲ ਬਚੇ ਨੇ।
ਤੇ ਡਰਾਈਵਰ ਨੇ ਕੁਝ ਖਾਧਾ ਲੱਗਦਾ ਵਾ ਜੀ?
ਹਾਂ, ਇਹਨੂੰ ਅਸੀਂ ਆਪ ਆਣ ਕੇ ਕੱਢਿਆ ਡਰਾਈਵਰ ਨੂੰ ਵਿੱਚੋਂ।
ਕੀ ਲੱਗਦਾ, ਕੀ ਮਾਨਸਿਕ ਸੰਤੁਲਨ ਠੀਕ ਹੈ ਨਾ?
ਮਾਨਸਨ ਤੋਂ ਵੀ ਲੱਗਦਾ ਵੀ ਇਹਨੇ ਕੋਈ ਨਸ਼ਾ ਨੁਸ਼ਾ ਕੀਤਾ ਲੱਗਦਾ।
ਅੱਛਾ।
ਬਾਕੀ ਇਹਨਾਂ ਦੇ ਅਜੇ ਮਾਲਕ ਆਏ ਨਹੀਂਗੇ। ਬਾਕੀ ਇਹ ਮਾਮਲਾ ਜਿਹੜਾ ਅਸੀਂ ਤਿੱਬਤ ਥਾਣੇ ਦੇ ਹਵਾਲੇ ਕਰਤਾ ਵਾ, ਉਹ ਉਹਨਾਂ ਦੇ ਇੰਸਪੈਕਟਰ ਰਮੇਸ਼ ਕੁਮਾਰ ਜੀ ਆ ਰਹੇ ਨੇ, ਆ ਕੇ ਮੌਕਾ ਵੇਖਦੇ ਆ, ਜੋ ਕਾਰਵਾਈ ਬਣਦੀ ਹੋਊਗੀ ਉਸ ਵੇਲੇ ਕਰ ਦਾਂਗੇ।
ਸਰ, ਇਹ ਗੱਡੀ ਕਿੱਥੇ ਦੀ ਹੈ, ਕੀ ਕਿੱਥੇ ਦੇ ਮਾਲਕ ਨੇ ਕੋਈ ਵੈਰੀਫਾਈ?
ਮਾਲਕ ਅਜੇ ਵੈਰੀਫਾਈ ਨਹੀਂ ਹੋਇਆ, ਕਰ ਰਹੇ ਆ, ਇੰਸਪੈਕਟਰ ਸਾਹਿਬ ਆਉਂਦੇ ਆ, ਇਹਨਾਂ ਦੇ ਕਾਗਜ਼ ਪੱਤਰ ਵੇਖਦੇ ਆਣ ਕੇ, ਆ ਕੇ ਤੁਹਾਨੂੰ ਸਾਰਾ ਕਰ ਦਿੰਦੇ ਆ।
ਤੇ ਬੰਦੇ ਦਾ ਆਧਾਰ ਕਾਰਡ ਤੋਂ ਕੀ ਪਹਿਚਾਣ ਹੋਈ, ਕਿੱਥੇ ਦਾ ਵਾ?
ਇਹਦਾ ਅਜੇ ਆਧਾਰ ਕਾਰਡ ਵੀ ਨਹੀਂ ਮਿਲਿਆ। ਟਿੱਪਰ ਜਿਹੜੀ ਆ ਨਾ ਪਲਟਣ ਦੇ ਯੋਗ ਹੋ ਗਈ ਆ, ਇੱਧਰ ਵੀ ਪਲਟ ਜਾਣੀ ਹੈ, ਜੇ ਆਪਾਂ ਵਿੱਚ ਵੜੀਏ ਤੇ ਪਲਟ ਸਕਦੀ ਆ ਉਹ। ਅਸੀਂ ਤਾਂ ਨਹੀਂ ਵਿੱਚ ਵੜਨ ਵੀ ਚਲੋ ਆਉਂਦੇ ਆ ਤੇ ਇਹਨੂੰ ਪਿੱਛੇ ਕਰਾ ਕੇ ਫਿਰ ਇਹਦੇ।
ਲੋਡ ਆ ਗੱਡੀ ਨੂੰ, ਟਿੱਪਰ ਲੋਡ ਆ?
ਹਾਂ, ਮਿੱਟੀ ਦੀ ਲੋਡ ਆ, ਹਾਂਜੀ।
ਕਿੰਨਾ ਕੁ ਨੁਕਸਾਨ ਗੱਡੀ ਦਾ ਹੋਇਆ ਜੀ?
ਕਾਰ ਤੇ ਬਿਲਕੁਲ ਡੈਮੇਜ ਹੋ ਗਈ ਆ।
ਪਰਿਵਾਰ ਦਾ ਬਚਾ ਰਿਹਾ?
ਪਰਿਵਾਰ ਦਾ ਬਚਾ ਜੀ, ਪਰਿਵਾਰ ਦਾ ਜਾਂ ਵੀ ਮਹਾਰਾਜ ਨੇ ਉਹਨਾਂ ਬਚਾ ਲਿਆ ਵਾ।
ਕੀ ਕੀ ਮੰਗਿਆ ਪਰਿਵਾਰ ਦੀ, ਕੀ ਮੰਗਿਆ?
ਮੰਗ ਜੇ ਆਉਂਦੇ ਉਹਨਾਂ ਦੋਵਾਂ ਧਿਰਾਂ ਨੂੰ ਬਹਾਲ ਕੇ ਪੁੱਛਣਗੇ ਕੀ ਮੰਗ ਹੈਗੀ ਆ, ਉਹ ਤੇ ਮੌਕੇ ਤੇ ਆਈਓ ਵੇਖੂਗਾ ਆਣ ਕੇ, ਇੰਸਪੈਕਟਰ ਸਾਹਿਬ ਆਉਂਦੇ ਆ, ਵੇਖਦੇ ਆ। ਤੇ
ਤੇ ਡਰਾਈਵਰ ਤੇ ਜਿਹੜਾ ਆਪਣੇ ਟਿੱਪਰ ਦੇ ਮਾਲਕਾਂ ਨਾਲ ਗੱਲਬਾਤ ਹੋ ਗਈ ਤੁਹਾਡੀ?
ਹਾਂ, ਮਾਲਕ ਦੇ ਨਾਲ ਗੱਲ ਹੋਈ ਆ, ਉਹ ਕਹਿੰਦੇ ਆ ਰਹੇ, ਉਹਨਾਂ ਨੇ ਬੰਦਾ ਇੱਕ ਆ ਵੀ ਗਿਆ ਵਾ।
ਕਿੱਥੇ ਦੇ ਨੇ ਮਾਲਕ ਉਹ?
ਇਹ ਮਾਲਕ ਹੈਗੇ ਆ JR ਵਾਲੇ ਆ, ਪਤਾ ਨਹੀਂ ਕਿੱਥੋਂ ਇਹ ਆਪਣੇ ਅੰਮ੍ਰਿਤਸਰ ਦੀ ਪਾਰਟੀ ਆ ਕੋਈ, ਤੇ ਬਾਕੀ ਉਹ ਆ ਰਹੇ ਆ, ਹਾਂਜੀ, ਉਹ ਵੀ ਆ ਰਹੇ ਨੇ।
ਉਹ ਆ ਰਹੇ।